ਸਤਿ ਸ਼੍ਰੀ ਅਕਾਲ ਜੀ, ਵੇਦਰ ਬਾਈ ਹਰਪ੍ਰੀਤ ਵੇਖ ਰਹੇ ਸਾਰੇ ਵੀਰਾਂ ਦਾ ਇਸ ਚੈਨਲ ਤੇ ਸਵਾਗਤ ਕਰਦੇ ਹਾਂ। ਤਾਂ ਇਸ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਸਤਾਈ ਤੋਂ ਲੈ ਕੇ ਦੋ ਫਰਵਰੀ ਦੇ ਮੌਸਮ ਦੀ, ਯਾਨੀ ਕਿ ਸਤਾਈ, ਅਠਾਈ, ਉਨੱਤੀ, ਤੀਹ ਤੇ ਇਕੱਤੀ ਜਨਵਰੀ। ਉਸ ਤੋਂ ਬਾਅਦ ਇੱਕ ਤੇ ਦੋ ਫਰਵਰੀ ਨੂੰ ਪੰਜਾਬ, ਪੰਜਾਬ ਦੇ ਨਾਲ ਲੱਗਦੇ ਹਰਿਆਣਾ ਤੇ ਰਾਜਸਥਾਨ ਦੇ ਮੌਸਮ ਵਿੱਚ ਕੀ ਤਬਦੀਲੀ ਵੇਖਣ ਨੂੰ ਮਿਲ ਸਕਦੀ ਹੈ, ਕਿ ਜਿਹੜਾ ਸਿਸਟਮ ਲੱਗਣ ਜਾ ਰਿਹਾ ਜੋ ਕਿ ਇਕੱਤੀ ਜਨਵਰੀ ਤੋਂ ਲੈ ਕੇ ਦੋ ਫਰਵਰੀ ਦੇ ਦਰਮਿਆਨ ਜਿਹੜਾ ਲੱਗਣ ਦੀ ਸੰਭਾਵਨਾ ਬਣਦੀ ਦਿਖਾਈ ਦੇ ਰਹੀ ਹੈ, ਤੇ ਕਿਹੜੇ ਕਿਹੜੇ ਇਲਾਕਿਆਂ ਵਿੱਚ ਵੱਧ ਤੇ ਕਿਹੜੇ ਕਿਹੜੇ ਇਲਾਕਿਆਂ ਵਿੱਚ ਘੱਟ ਜਿਹੜੇ ਆਸਾਰ ਬਣਦੇ ਦਿਖਾਈ ਦੇ ਰਹੇ ਨੇ, ਕਿਤੇ ਕਿਤੇ ਹਲਕਾ, ਕਿਤੇ ਕਿਤੇ ਦਰਮਿਆਨਾ। ਜੋ ਵੀ ਸੈਟਲਾਈਟ ਤਸਵੀਰਾਂ ਆਪਾਂ ਨੂੰ ਮਿਲੀਆਂ ਨੇ, ਜੋ ਵੀ ਮਾਡਲ ਆ ਦਿਖਾਈ ਦੇ ਰਹੇ ਨੇ, ਠੀਕ ਹੈ, ਆਪਾਂ ਉਸ ਅਕੋਰਡਿੰਗ ਤੁਹਾਡੇ ਤੱਕ ਆਪਾਂ ਜਾਣਕਾਰੀ ਸਾਂਝਾ ਕਰਾਂਗੇ ਕਿਹੜੇ ਕਿਹੜੇ ਇਲਾਕਿਆਂ ਵਿੱਚ ਸੰਭਾਵਨਾ ਜਿਹੜੀ ਬਣਦੀ ਦਿਖਾਈ ਦੇ ਰਹੀ ਹੈ। ਤਾਂ ਸਾਰੀ ਅਪਡੇਟ ਜਾਣਕਾਰੀ ਆਪਾਂ ਇਸ ਵੀਡੀਓ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਤਾਂ ਉਸ ਤੋਂ ਪਹਿਲਾਂ ਛੋਟੀ ਜਿਹੀ ਬੇਨਤੀ ਕਰਨਾ ਚਾਹੁੰਦੇ ਹਾਂ, ਗੁਜ਼ਾਰਿਸ਼ ਕਰਨਾ ਚਾਹੁੰਦੇ ਹਾਂ, ਤੁਸੀਂ ਕਿਸ ਇਲਾਕੇ ਜ਼ਿਲ੍ਹੇ ਤੋਂ ਇਸ ਵੀਡੀਓ ਨੂੰ ਵੇਖ ਰਹੇ ਹੋ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਇੱਕ ਹੋਰ ਛੋਟੀ ਜਿਹੀ ਬੇਨਤੀ ਕਰਨਾ ਚਾਹੁੰਦੇ ਹਾਂ, ਜਿਹੜੇ ਵੀ ਚੈਨਲ ਤੇ ਨਵੇਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਤਾਂ ਫਿਰ ਸ਼ੁਰੂ ਕਰਦੇ ਹਾਂ ਅੱਜ ਦੀ ਇਹ ਵੀਡੀਓ ਨੂੰ। ਤਾਂ ਸਭ ਤੋਂ ਪਹਿਲਾਂ ਗੱਲ ਕਰੀਏ ਸਤਾਈ ਤੇ ਅਠਾਈ ਜਨਵਰੀ, ਇਹ ਦੋ ਦਿਨ ਮੌਸਮ ਜਿਹੜਾ ਠੀਕ ਠਾਕ ਰਹਿਣ ਦੇ ਆਸਾਰ। ਉਨੱਤੀ ਤੇ ਤੀਹ ਨੂੰ ਵੀ ਮੌਸਮ ਠੀਕ ਠਾਕ, ਇਕੱਤੀ ਜਨਵਰੀ ਨੂੰ ਜ਼ਿਆਦਾਤਰ ਲਾ ਕੇ ਮੌਸਮ ਜਿਹੜਾ ਠੀਕ ਠਾਕ ਰਹਿਣ ਦੀ ਜਿਹੜੀ ਸੰਭਾਵਨਾ ਬਣਦੀ ਦਿਖਾਈ ਦੇ ਰਹੀ ਹੈ। ਸਤਾਈ ਤੇ ਅਠਾਈ ਨੂੰ ਜਿਹੜੀ ਉੱਤਰ ਤੋਂ ਪੱਛਮ ਦਿਸ਼ਾ ਵੱਲ ਹਵਾਵਾਂ ਜਿਹੜੀਆਂ ਵਗਦੀਆਂ ਰਹਿਣਗੀਆਂ ਹਲਕੇ ਦਰਮਿਆਨੇ ਰਫ਼ਤਾਰ ਦੀਆਂ। ਤਾਂ ਉਸ ਤੋਂ ਅਠਾਈ ਦੀ ਦੁਪਹਿਰ ਸ਼ਾਮ ਤੋਂ ਲੈ ਕੇ ਤੇ ਉਨੱਤੀ ਤੇ ਤੀਹ ਜਨਵਰੀ ਇਹ ਜਿਹੜੇ ਦੋ ਤਿੰਨ ਦਿਨ ਹੋਣਗੇ, ਯਾਨੀ ਕਿ ਇਸ ਵਿੱਚ ਜਿਹੜੇ ਪੂਰੇ ਦੀ ਜਿਹੜੀ ਫਿਰ ਤੋਂ ਜਿਹੜੀ ਵਾਪਸੀ ਹੋਗੀ, ਪੂਰਾ ਤੇ ਜਿਹੜਾ ਚੱਲਣ ਦੀ ਸੰਭਾਵਨਾ ਕੁਝ ਇਲਾਕਾ ਹਲਕੇ ਤੇ ਕੁਝ ਦਰਮਿਆਨੇ ਤੇ ਕੋਈ ਥੋੜ੍ਹੇ ਬਹੁਤ ਖੇਤਰਾਂ 'ਤੇ ਤੇਜ਼ ਜਿਹੜਾ ਪੂਰਾ ਚੱਲ ਸਕਦਾ ਹੈ। ਤਾਂ ਉਸ ਤੋਂ ਬਾਅਦ ਫਿਰ ਤੋਂ ਜਿਹੜੀ ਇਕੱਤੀ ਜਨਵਰੀ ਆਪਾਂ ਗੱਲ ਕਰੀਏ ਤਾਂ ਉਸ ਤੋਂ ਬਾਅਦ ਇੱਕ ਤੇ ਦੋ ਫਰਵਰੀ ਨੂੰ ਉੱਤਰ ਤੋਂ ਪੱਛਮ ਦੇ ਕੁਝ ਕੁ ਇਲਾਕਿਆਂ ਵਿੱਚ ਪੂਰਬ ਦਿਸ਼ਾ ਤੋਂ ਕੁਝ ਕੁ ਇਲਾਕਾ ਦੱਖਣ, ਤਾਂ ਇਸ ਤਰ੍ਹਾਂ ਜਿਹੜੀ ਹਵਾਵਾਂ ਦੀ ਵਾਪਸੀ ਹੋਵੇਗੀ, ਯਾਨੀ ਕਿ ਰਲਵੇਂ ਮਿਲਵੇਂ ਜਿਹੜਾ ਮਾਹੌਲ ਜਿਹੜਾ ਬਣਦਾ ਦਿਖਾਈ ਦੇ ਰਿਹਾ ਹੈ। ਤਾਂ ਸਿਸਟਮ ਫਿਲਹਾਲ ਇਕੱਤੀ ਜਨਵਰੀ ਤੇ ਇੱਕ ਤੇ ਦੋ ਫਰਵਰੀ ਇਹ ਜਿਹੜੇ ਮੇਨ ਦਿਨ ਹੋਣਗੇ, ਮੇਨ ਦਿਨ ਇਸ ਵਿੱਚ ਇੱਕ ਤੇ ਦੋ ਫਰਵਰੀ ਰਹਿਣਗੇ। ਤਾਂ ਇਕੱਤੀ ਜਨਵਰੀ ਹੋ ਸਕਦਾ ਕੁਝ ਕੁ ਇਲਾਕਿਆਂ ਵਿੱਚ ਸੰਭਾਵਨਾ ਬਣ ਸਕਦੀ। ਇਕੱਤੀ ਜਨਵਰੀ ਇੱਕ ਤੇ ਦੋ ਫਰਵਰੀ ਨੂੰ ਪੰਜਾਬ, ਪੰਜਾਬ ਦੇ ਨਾਲ ਲੱਗਦੇ ਹਰਿਆਣਾ ਤੇ ਰਾਜਸਥਾਨ ਦੇ ਉੱਪਰੋਂ ਦੀ ਜਿਹੜੀ ਬੱਦਲਵਾਈ ਕ੍ਰਾਸ ਕਰੇਗੀ, ਜਿਸ ਕਰਕੇ ਆਪਾਂ ਗੱਲ ਕਰੀਏ ਪੰਜਾਬ ਦੇ ਕੁਝ ਇਲਾਕੇ ਇਸ ਵਿੱਚ ਹਰਿਆਣਾ, ਰਾਜਸਥਾਨ ਤੇ ਪੰਜਾਬ ਦੇ ਨਾਲ ਲੱਗਦੇ ਕੁਝ ਕੁ ਇਲਾਕਿਆਂ ਵਿੱਚ ਸੰਭਾਵਨਾ ਬਣਦੀ ਦਿਖਾਈ ਦੇ ਰਹੀ ਹੈ। ਤਾਂ ਟੈਂਪਰੇਚਰ ਫਿਲਹਾਲ ਸਤਾਈ ਤੇ ਅਠਾਈ ਨੂੰ ਜਿਹੜੇ ਸੰਭਾਵਨਾ ਇਸ ਤਰ੍ਹਾਂ ਜਿਹੜੇ ਟੈਂਪਰੇਚਰ ਬਣੇ ਰਹਿਣਗੇ, ਦਿਨ ਤੇ ਰਾਤ ਦੇ ਕੋਈ ਵੀ ਉਤਾਂ ਜਾਂ ਥੱਲੇ ਜਾਣ ਦੀ ਸੰਭਾਵਨਾ ਨਜ਼ਰ ਨਹੀਂ ਆ ਰਹੀ। ਤਾਂ ਉਸ ਤੋਂ ਬਾਅਦ ਅਠਾਈ ਦੀ ਲੈ ਕੇ ਠੀਕ ਅਠਾਈ ਆਪਾਂ ਗੱਲ ਕਰੀਏ ਤਾਂ ਉਸ ਉਨੱਤੀ ਤੇ ਤੀਹ ਤੇ ਇਕੱਤੀ ਜਨਵਰੀ ਨੂੰ ਦਿਨ ਦੇ ਟੈਂਪਰੇਚਰ ਹੋਣਗੇ ਇੱਕ ਜਾਂ ਦੋ ਡਿਗਰੀ ਜਾਂ ਦੋ ਤਿੰਨ ਡਿਗਰੀ ਥੱਲੇ ਜਾ ਸਕਦੇ, ਯਾਨੀ ਕਿ ਸੋਲਾਂ ਸਤਾਰਾਂ ਜਾਂ ਉੱਨੀ ਵੀਹ ਇੱਕੀ ਬਾਈ ਡਿਗਰੀ ਤੱਕ ਰਹਿਣ ਦੇ ਆਸਾਰ ਨੇ, ਯਾਨੀ ਕਿ ਕੋਈ ਇਸ ਵਿੱਚ ਜਾਂ ਉਤਾਂ ਜਾਂ ਥੱਲੇ ਜਾਣ ਦੀ ਸੰਭਾਵਨਾ ਨਹੀਂ। ਜਿਹੜੇ ਹੁਣ ਬਣੇ ਹੋਏ ਨੇ ਇਸ ਤੇ ਜਿਹੜੇ ਸਥਿਰ ਰਹਿਣ ਦੀ ਸੰਭਾਵਨਾ, ਕੁਝ ਥੋੜ੍ਹੇ ਬਹੁਤ ਖੇਤਰਾਂ ਵਿੱਚ ਇੱਕ ਦੋ ਜਾਂ ਦੋ ਤਿੰਨ ਡਿਗਰੀ ਥੱਲੇ ਜਾ ਸਕਦੇ ਨੇ। ਤਾਂ ਬਾਕੀ ਰਾਤ ਦੇ ਟੈਂਪਰੇਚਰ ਵਿੱਚ ਜਿਹੜੀ ਗਿਰਾਵਟ ਦਰਜ ਕੀਤੀ ਜਾਵੇ, ਕਿਉਂਕਿ ਜਿਹੜਾ ਪੂਰਾ ਚੱਲੇਗਾ ਅਠਾਈ ਦੇ ਦੁਪਹਿਰ ਸ਼ਾਮ ਤੋਂ ਬਾਅਦ ਉਨੱਤੀ ਤੀਹ ਇਕੱਤੀ ਜਨਵਰੀ ਤੱਕ ਪੂਰੇ ਚੱਲਣ ਦੀ ਸੰਭਾਵਨਾ। ਇੱਕ ਦੋ ਫਰਵਰੀ ਨੂੰ ਕੁਝ ਖੇਤਰਾਂ 'ਚ ਪੂਰਾ ਜਿਹੜਾ ਚੱਲ ਸਕਦਾ, ਕਦੇ ਉੱਤਰ ਪੱਛਮ ਤੇ ਕਦੇ ਪੂਰੇ ਦੀ ਵਾਪਸੀ, ਇਸ ਤਰ੍ਹਾਂ ਜਿਹੜਾ ਮਾਹੌਲ ਜਿਹੜਾ ਬਣਦਾ ਦਿਖਾਈ ਦੇ ਰਿਹਾ ਹੈ। ਤਾਂ ਜਿਸ ਕਰਕੇ ਟੈਂਪਰੇਚਰ ਹੋਣਗੇ ਰਾਤ ਦੇ ਟੈਂਪਰੇਚਰ ਥੋੜ੍ਹੇ ਉਤਾਂ ਚੜ੍ਹਨਗੇ, ਯਾਨੀ ਕਿ ਦੋ ਚਾਰ ਡਿਗਰੀ ਉਤਾਂ ਜਾ ਸਕਦੇ ਨੇ। ਅੱਠ ਨੌ ਕੁਝ ਇਲਾਕਾ ਸੱਤ ਤੋਂ ਲੈ ਕੇ ਅੱਠ ਨੌ ਜਾਂ ਕੁਝ ਕੁ ਇਲਾਕਿਆਂ ਵਿੱਚ।
ਗਿਆਰਾਂ ਬਾਰਾਂ ਡਿਗਰੀ ਜਿਹੜੇ ਦਰਜ ਕੀਤੇ ਜਾ ਸਕਦੇ, ਕੁਝ ਕੁ ਇਲਾਕਿਆਂ ਵਿੱਚ ਤੇਰਾਂ ਜਾਂ ਚੌਦਾਂ ਡਿਗਰੀ ਵੀ ਕ੍ਰਾਸ ਕਰ ਸਕਦੇ ਨੇ। ਤਾਂ ਉਸ ਤੋਂ ਬਾਅਦ ਗੱਲ ਕਰੀਏ ਕੋਰੇ ਦੀ, ਤਾਂ ਛੱਬੀ ਤਰੀਕ ਨੂੰ ਵੀ ਕਈ ਖੇਤਰਾਂ ਵਿੱਚ ਕੋਰਾ ਜਿਹੜਾ ਵੇਖਣ ਨੂੰ ਮਿਲਿਆ, ਕਈ ਖੇਤਰਾਂ ਵਿੱਚ ਹਲਕਾ ਜਾਂ ਦਰਮਿਆਨਾ ਕੋਰਾ ਦਰਜ ਕੀਤਾ ਗਿਆ। ਹੁਣ ਸਤਾਈ ਨੂੰ ਵੀ ਕੁਝ ਖੇਤਰਾਂ ਵਿੱਚ ਕੋਰੇ ਦੀ ਜਿਹੜੀ ਸੰਭਾਵਨਾ ਬਣਦੀ ਦਿਖਾਈ ਦੇ ਰਹੀ, ਕੁਝ ਕੁ ਇਲਾਕਿਆਂ ਵਿੱਚ ਹਲਕਾ ਤੇ ਕੁਝ ਕੁ ਇਲਾਕਿਆਂ ਵਿੱਚ ਦਰਮਿਆਨਾ ਜਿਹੜਾ ਕੋਰਾ ਦਰਜ ਕੀਤਾ ਜਾ ਸਕਦਾ ਹੈ। ਤਾਂ ਅਠਾਈ, ਉਨੱਤੀ ਤੇ ਤੀਹ ਜਨਵਰੀ, ਯਾਨੀ ਕਿ ਇਹਨਾਂ ਦਿਨਾਂ ਦੇ ਵਿੱਚ ਜਾਂ ਇਕੱਤੀ ਜਨਵਰੀ ਤੱਕ ਅੱਜ ਦੋ ਕੁ ਦਿਨ ਇਸ ਵਿੱਚ ਮੇਨ ਰਹਿਣਗੇ, ਯਾਨੀ ਕਿ ਕਈ ਖੇਤਰਾਂ ਵਿੱਚ ਜਿਹੜੀ ਫਿਰ ਤੋਂ ਜਿਹੜੀ ਸੰਘਣੀ ਧੁੰਦ ਦੀ ਜਿਹੜੀ ਵਾਪਸੀ ਹੋ ਸਕਦੀ ਪੰਜਾਬ, ਪੰਜਾਬ ਦੇ ਨਾਲ ਲੱਗਦੇ ਹਰਿਆਣਾ ਤੇ ਰਾਜਸਥਾਨ ਦੇ ਖੇਤਰਾਂ ਵਿੱਚ। ਤਾਂ ਉਸ ਤੋਂ ਬਾਅਦ ਇਕੱਤੀ ਜਨਵਰੀ ਤੇ ਇੱਕ ਤੇ ਦੋ ਫਰਵਰੀ ਨੂੰ ਜਿਹੜਾ ਸਿਸਟਮ ਲੱਗਣ ਜਾ ਰਿਹਾ ਪੰਜਾਬ ਦੇ, ਇਸ ਵਿੱਚ ਜ਼ਿਆਦਾ ਜਿਹੜੇ ਜ਼ਿਲ੍ਹੇ ਇਫੈਕਟ ਹੋਣ ਦੀ ਸੰਭਾਵਨਾ ਪੰਜਾਬ ਦੇ ਨਾਲ ਲੱਗਦੇ ਹਰਿਆਣਾ ਤੇ ਰਾਜਸਥਾਨ ਦੇ ਕੁਝ ਕੁ ਇਲਾਕਿਆਂ ਵਿੱਚ ਸੰਭਾਵਨਾ ਜਿਹੜੀ ਬਣਦੀ ਦਿਖਾਈ ਦੇ ਰਹੀ ਹੈ। ਤੇ ਜੋ ਵੀ ਤੁਸੀਂ ਸੈਟਲਾਈਟ ਤਸਵੀਰਾਂ ਵੇਖ ਸਕਦੇ ਸਕਰੀਨ ਤੇ, ਉੱਤਰ ਪੂਰਬੀ ਇਲਾਕੇ ਜਾਂ ਪੱਛਮੀ ਕੁਝ ਸਰਹੱਦੀ ਪਾਕਿਸਤਾਨ ਦੇ ਨਾਲ ਲੱਗਦੇ, ਜੋ ਆਪਾਂ ਗੱਲ ਕਰੀਏ ਅੰਮ੍ਰਿਤਸਰ, ਤਰਨਤਾਰਨ ਜਾਂ ਫਿਰੋਜ਼ਪੁਰ ਦੇ ਕੁਝ ਭਾਗ ਹੋ ਗਏ, ਉਸ ਤੋਂ ਬਾਅਦ ਪਠਾਨਕੋਟ, ਗੁਰਦਾਸਪੁਰ, ਜਲੰਧਰ, ਕਪੂਰਥਲਾ ਹੋ ਗਿਆ, ਲੁਧਿਆਣਾ ਹੋ ਗਿਆ, ਮਲੇਰਕੋਟਲਾ ਹੋ ਗਿਆ, ਫਤਿਹਗੜ੍ਹ ਸਾਹਿਬ ਹੋ ਗਿਆ, ਮੋਹਾਲੀ, ਚੰਡੀਗੜ੍ਹ ਹੋ ਗਿਆ ਜਾਂ ਰੂਪਨਗਰ ਹੋ ਗਿਆ, ਨਵਾਂ ਸ਼ਹਿਰ ਦੇ ਇਲਾਕੇ ਆ, ਮਲੇਰਕੋਟਲਾ ਹੋ ਗਿਆ, ਪਟਿਆਲਾ, ਸੰਗਰੂਰ ਦੇ ਕੁਝ ਇਲਾਕੇ ਜਾਂ ਚੰਡੀਗੜ੍ਹ ਦੇ ਨਾਲ ਲੱਗਦੇ ਕੁਝ ਖੇਤਰ ਹੋ ਗਏ। ਉਸ ਤੋਂ ਚੰਡੀਗੜ੍ਹ ਦੇ ਨਾਲ ਲੱਗਦੇ ਹਰਿਆਣਾ ਦੇ ਜੇ ਪੰਚਕੂਲਾ ਹੋ ਗਿਆ, ਕੈਥਲ, ਅੰਬਾਲਾ ਹੋ ਗਿਆ, ਜਮਨਾ ਨਗਰ ਹੋ ਗਿਆ, ਜਿਸ ਦੇ ਨਾਲ ਲੱਗਦੇ ਕੁਝ ਖੇਤਰਾਂ ਪੱਛਮੀ ਯੂਪੀ ਹੋ ਗਿਆ, ਤੇ ਇੱਥੇ ਜਿਹੜੀ ਸੰਭਾਵਨਾ ਜਿਹੜੀ ਬਣਦੀ ਦਿਖਾਈ ਦੇ ਰਹੀ ਹੈ। ਬਾਕੀ ਜਿਹੜੇ ਪੰਜਾਬ ਦੇ ਹੋ ਗਏ ਜਾਂ ਹਰਿਆਣਾ, ਰਾਜਸਥਾਨ ਦੇ ਬਿਲਕੁਲ ਦੱਖਣ ਪੱਛਮੀ ਇਲਾਕੇ, ਅਬੋਹਰ ਹੋ ਗਿਆ ਜਾਂ ਫਾਜ਼ਿਲਕਾ, ਮੁਕਤਸਰ, ਫਰੀਦਕੋਟ, ਬਠਿੰਡਾ, ਮਾਨਸਾ ਜਾਂ ਇਸ ਦੇ ਨਾਲ ਲੱਗਦੇ ਸ਼੍ਰੀ ਗੰਗਾਨਗਰ, ਹਨੂੰਮਾਨਗੜ੍ਹ, ਨੂਪਗੜ੍ਹ, ਸਿਰਸਾ, ਫਤਿਹਾਬਾਦ, ਹਿਸਾਰ ਹੋ ਗਿਆ, ਜੀਂਦ, ਕੈਥਲ, ਕਰਨਾਲ, ਪਾਣੀਪਤ, ਸੋਨੀਪਤ, ਦਿੱਲੀ ਦੇ ਨਾਲ ਲੱਗਦੇ ਖੇਤਰ ਹੋ ਗਏ ਜਾਂ ਬਾਕੀ ਰਾਜਸਥਾਨ ਦੇ ਖੇਤਰਾਂ ਵਿੱਚ ਫਿਲਹਾਲ ਜਿਹੜੀ ਠੀਕ ਠਾਕ ਸੰਭਾਵਨਾ ਜੋ ਵੀ ਹੁੰਦੀ ਹੈ ਸੈਟਲਾਈਟ ਤਸਵੀਰਾਂ ਕਹਿ ਰਹੀਆਂ ਨੇ। ਇਸ ਵਿੱਚ ਕਾਫੀ ਜਿਹੜਾ ਬਦਲਾਅ ਹੋਵੇਗਾ, ਠੀਕ ਹੈ, ਸਿਸਟਮ ਘੱਟ ਵੀ ਸਕਦਾ, ਵੱਧ ਵੀ ਸਕਦਾ ਹੈ। ਹੋ ਸਕਦਾ ਜਿੱਥੇ ਆਪਾਂ ਕਹਿ ਰਹੇ ਸਿਸਟਮ ਘੱਟ ਲੱਗੇ ਉੱਥੇ ਵੱਧ ਲੱਗ ਜੇ, ਜਿੱਥੇ ਆਪਾਂ ਕਹਿ ਰਹੇ ਹਾਂ ਕਿ ਸਿਸਟਮ ਜ਼ਿਆਦਾ ਲੱਗੇ ਉੱਥੇ ਥੋੜ੍ਹਾ ਘੱਟ ਲੱਗ ਜੇ। ਬਾਕੀ ਲਗਾਤਾਰ ਅਪਡੇਟ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਰਹਾਂਗੇ। ਤੇ ਕੁਝ ਖੇਤਰਾਂ ਵਿੱਚ ਹਲਕਾ ਤੇ ਕੁਝ ਇਲਾਕਿਆਂ ਵਿੱਚ ਦਰਮਿਆਨਾ, ਯਾਨੀ ਕਿ ਟੁੱਟਵੀਆਂ ਕਾਰਵਾਈਆਂ ਹੋਣਗੀਆਂ ਇਕੱਤੀ ਜਨਵਰੀ ਤੋਂ ਲੈ ਕੇ ਇਹ ਦੋ ਫਰਵਰੀ, ਯਾਨੀ ਕਿ ਇਹਨਾਂ ਦਿਨਾਂ ਦੌਰਾਨ ਪੰਜਾਬ, ਹਰਿਆਣਾ, ਰਾਜਸਥਾਨ ਦੇ ਉੱਪਰੋਂ ਜਿਹੜੀ ਬੱਦਲਵਾਈ ਕ੍ਰਾਸ ਕਰੇਗੀ, ਕੁਝ ਇਲਾਕਾ ਹਲਕੀ ਤੇ ਕੁਝ ਇਲਾਕਾ ਸੰਘਣੀ ਬੱਦਲਵਾਈ, ਤੇ ਕਿਤੇ ਜਿਹੜਾ ਮੀਂਹ ਪੈ ਗਿਆ, ਕਿਤੇ ਜਿਹੜਾ ਖਾਲੀ ਰਹਿ ਗਿਆ, ਕਿਤੇ ਕੇਵਲ ਬੱਦਲਵਾਈ ਗੁਜ਼ਰ ਗਈ ਸੰਘਣੀ, ਤੇ ਕਿਤੇ ਜਿਹੜੇ ਕਿਣਮਿਣ ਹੋ ਗਈ ਜਾਂ ਕਿਤੇ ਹਲਕੇ ਤੇ ਕਿਤੇ ਦਰਮਿਆਨੇ ਜੇ ਟੁੱਟਵੀਆਂ ਕਾਰਵਾਈਆਂ ਹੋਣਗੀਆਂ। ਕੁਝ ਇਲਾਕਾ ਦਰਮਿਆਨੇ ਥੋੜਾ ਜ਼ਿਆਦਾ ਮੀਂਹ ਆ ਜਿਹੜੇ ਪੈਣ ਦੇ ਆਸਾਰ ਜਿਹੜੇ ਬਣਦੇ ਦਿਖਾਈ ਦੇ ਰਹੇ ਨੇ। ਕੁਝ ਇੱਕ ਦੋ ਜ਼ਿਲ੍ਹਿਆਂ ਵਿੱਚ ਇੱਕ ਦੋ ਥਾਵਾਂ ਤੇ ਗੜੇਮਾਰੀ ਵੀ ਹੋਣ ਦੀ ਸੰਭਾਵਨਾ ਫਿਲਹਾਲ ਦੀ ਘੜੀ ਬਣਦੀ ਦਿਖਾਈ ਦੇ ਰਹੀ ਹੈ। ਤਾਂ ਸਿਸਟਮ ਵਿੱਚ ਹੋਰ ਵੀ ਕਾਫੀ ਬਦਲਾਅ ਵੇਖਣ ਨੂੰ ਮਿਲਣਗੇ। ਤਾਂ ਉਸ ਤੋਂ ਬਾਅਦ ਇੱਕ ਕਿਹੜਾ ਸਿਸਟਮ ਆਵੇਗਾ ਚਾਰ ਤੋਂ ਲੈ ਕੇ ਸੱਤ ਅੱਠ ਫਰਵਰੀ ਦੇ ਦਰਮਿਆਨ ਜਿਹੜਾ ਲੱਗਣ ਦੀ ਸੰਭਾਵਨਾ, ਤੇ ਜਿਹੜਾ ਸਿਸਟਮ ਫਿਲਹਾਲ ਜਿਹੜਾ ਫਰਵਰੀ ਦੇ ਪਹਿਲੇ ਹਫਤੇ ਜਿਹੜਾ ਜਾਂ ਦੂਜੇ ਹਫਤੇ ਦੇ ਸ਼ੁਰੂਆਤ ਦੇ, ਯਾਨੀ ਕਿ ਚਾਰ ਪੰਜ ਤੋਂ ਲੈ ਕੇ ਤੇ ਅੱਠ ਨੌ ਫਰਵਰੀ ਦੇ ਦਰਮਿਆਨ ਇਹ ਸਿਸਟਮ ਕਾਫੀ ਇਲਾਕਿਆਂ ਨੂੰ ਪ੍ਰਭਾਵਿਤ ਕਰ ਸਕਦਾ। ਜਿਹੜਾ ਹੁਣ ਸਿਸਟਮ ਲੱਗਣਾ ਇਕੱਤੀ ਜਨਵਰੀ ਤੋਂ ਲੈ ਕੇ ਆ ਦੋ ਫਰਵਰੀ ਦੇ ਦਰਮਿਆਨ ਇਹ ਸਿਸਟਮ ਠੀਕ ਠਾਕ, ਇਸ ਵਿੱਚ ਕੋਈ ਜ਼ਿਆਦਾ ਸੰਭਾਵਨਾ ਬਣਦੀ ਦਿਖਾਈ ਨਹੀਂ ਦੇ ਰਹੀ, ਠੀਕ ਠਾਕ ਯਾਨੀ ਕਿ ਹਲਕੇ ਦਰਮਿਆਨੇ ਆ ਜਿਹੜਾ ਜਿਹੜਾ ਪ੍ਰਭਾਵ ਦਾ ਜਿਹੜਾ ਸਿਸਟਮ ਹੈ ਕੁਝ ਖੇਤਰਾਂ ਨੂੰ ਪ੍ਰਭਾਵਿਤ ਕਰ ਸਕਦਾ। ਇਸ ਪੰਜਾਬ ਦੇ ਜ਼ਿਆਦਾ ਉੱਤਰ ਪੱਛਮੀ ਜਾਂ ਪੂਰਬੀ ਇਲਾਕੇ ਜੋ ਵੀ ਜ਼ਿਲ੍ਹੇ ਦੱਸੇ ਨੇ, ਤਾਂ ਇਸ ਵਿੱਚ ਸੰਭਾਵਨਾ ਜਿਹੜੀ ਬਣਦੀ ਦਿਖਾਈ ਦੇ ਰਹੀ। ਬਾਕੀ ਹੋਰ ਵੀ ਜ਼ਿਲ੍ਹਿਆਂ ਵਿੱਚ ਜਿਹੜੀ ਸੰਭਾਵਨਾ ਬਣੇਗੀ, ਯਾਨੀ ਕਿ ਪੰਜਾਬ, ਪੰਜਾਬ ਦੇ ਨਾਲ ਲੱਗਦੇ ਹਰਿਆਣਾ ਤੇ ਰਾਜਸਥਾਨ ਦੇ ਖੇਤਰਾਂ ਵਿੱਚ ਹੋਰ ਵੀ ਟੁੱਟਵੀਆਂ ਜਿਹੜੀ ਕਾਰਵਾਈਆਂ ਹੋਣਗੀਆਂ, ਉਹਦੇ ਵਿੱਚ ਕਿਤੇ ਕਿਤੇ ਜਿਹੜੇ ਮੀਂਹ ਦੇ ਛਰਾਟੇ ਦਰਜ ਕੀਤੇ ਜਾਣਗੇ। ਤਾਂ ਫਿਲਹਾਲ ਇਹ ਜਾਣਕਾਰੀ ਅਪਡੇਟ ਸੀ। ਤਾਂ ਇਕੱਤੀ ਜਨਵਰੀ ਤੋਂ ਇੱਕ ਫਰਵਰੀ ਦੇ ਦੌਰਾਨ ਜਿਹੜਾ ਮੇਨ ਇਸ ਦਿਨ ਹੋਵੇਗਾ ਇੱਕ ਜਾਂ ਦੋ ਫਰਵਰੀ ਰਹਿਣਗੇ, ਤਾਂ ਇਕੱਤੀ ਜਨਵਰੀ ਨੂੰ ਹੋ ਸਕਦਾ ਕੁਝ ਕੁ ਖੇਤਰਾਂ ਵਿੱਚ ਸੰਭਾਵਨਾ ਬਣੇ। ਬਾਕੀ ਮੇਨ ਆਪਾਂ ਗੱਲ ਕਰਾਂਗੇ ਜਿਹੜਾ ਇੱਕ ਤੇ ਦੋ ਫਰਵਰੀ, ਯਾਨੀ ਕਿ ਇਹ ਦੋ ਦਿਨ ਮੇਨ ਰਹਿਣਗੇ, ਜਾਂ ਤੇ ਇੱਕ ਨੂੰ ਜ਼ਿਆਦਾ ਸੰਭਾਵਨਾ ਰਹੇਗੀ ਜਾਂ ਦੋ ਫਰਵਰੀ ਨੂੰ। ਬਾਕੀ ਲਗਾਤਾਰ ਅਪਡੇਟ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਰਹਾਂਗੇ, ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਤੇ ਇਸ ਵਿੱਚ ਹੋਰ ਵੀ ਕਾਫੀ ਬਦਲਾਅ ਹੋਣਗੇ, ਸਿਸਟਮ ਘੱਟ ਵੀ ਸਕਦਾ, ਵੱਧ ਵੀ ਸਕਦਾ। ਹੋ ਸਕਦਾ ਜਿੱਥੇ ਮੈਂ ਜ਼ਿਆਦਾ ਬੋਲ ਰਿਹਾ ਉੱਥੇ ਘੱਟ ਲੱਗ ਜੇ, ਜਿੱਥੇ ਮੈਂ ਕਹਿ ਰਿਹਾ ਘੱਟ ਸਿਸਟਮ ਲੱਗੇ ਉੱਥੇ ਜ਼ਿਆਦਾ ਸਿਸਟਮ ਲੱਗ ਜੇ। ਤਾਂ ਬਾਕੀ ਹੋ ਸਕਦਾ ਬਾਕੀ ਟੁੱਟਵੀਆਂ ਕਾਰਵਾਈਆਂ ਵੇਖਣ ਨੂੰ ਮਿਲਣਗੀਆਂ। ਠੀਕ ਠਾਕ ਸਿਸਟਮ ਹੈ, ਕੋਈ ਜ਼ਿਆਦਾ ਆਪਾਂ ਗੱਲ ਕਰੀਏ ਵੱਡੇ ਪੱਧਰ ਦਾ ਸਿਸਟਮ ਫਿਲਹਾਲ ਦੀ ਘੜੀ ਜਿਹੜਾ ਸੈਟਲਾਈਟ ਤਸਵੀਰਾਂ ਵਿੱਚ ਦਿਖਾਈ ਨਹੀਂ ਦੇ ਰਿਹਾ। ਬਾਕੀ ਜੇਕਰ ਇਸ ਵਿੱਚ ਕੋਈ ਹੋਰ ਬਦਲਾਅ ਆਉਂਦਾ ਹੈ ਤਾਂ ਤੀਹ ਜਾਂ ਇਕੱਤੀ ਜਨਵਰੀ ਸਵੇਰ ਤੱਕ ਆਪਾਂ ਅਪਡੇਟ ਤੁਹਾਡੇ ਤੱਕ ਜਾਣਕਾਰੀ ਸਾਂਝਾ ਕਰ ਦਾਂਗੇ, ਕਿਹੜੇ ਕਿਹੜੇ ਜ਼ਿਲ੍ਹਿਆਂ ਵਿੱਚ ਵੱਧ ਤੇ ਕਿਹੜੇ ਕਿਹੜੇ ਜ਼ਿਲ੍ਹਿਆਂ ਵਿੱਚ ਘੱਟ ਸੰਭਾਵਨਾ ਰਹੇਗੀ। ਤਾਂ ਫਿਲਹਾਲ ਇਹ ਅਪਡੇਟ ਸੀ, ਤੁਹਾਡੇ ਤੱਕ ਜਾਣਕਾਰੀ ਪਹੁੰਚਾਉਣਾ ਚਾਹੁੰਦੇ ਸੀ। ਤਾਂ ਵੀਡੀਓ ਨੂੰ ਅੰਤ ਤੱਕ ਵੀਡੀਓ ਤੁਹਾਡਾ ਬਹੁਤ ਬਹੁਤ ਧੰਨਵਾਦ।